ਉੱਤਰ ਪੂਰਬ ਦੇ ਕਈ ਸੂਬਿਆਂ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਇਹਨਾਂ ਸੂਬਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਵੜ ਚੁੱਕਿਆ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਹ ਬੇਘਰ ਹੋ ਗਏ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਘਰ ਨੇ ਜਿਹੜੇ ਉਹ ਨੁਕਸਾਨੇ ਗਏ ਨੇ। ਜਿਹੜੇ ਹਜ਼ਾਰਾਂ ਲੋਕ ਨੇ, ਉਹਨਾਂ ਨੂੰ ਬਚਾਅ ਕਾਰਜ ਕੈਂਪਾਂ ਦੇ ਵਿੱਚ ਲਿਜਾਇਆ ਜਾ ਰਿਹਾ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ, ਜਿੱਥੇ ਉੱਤਰ ਪੂਰਬ ਦੇ ਕੁਝ ਸੂਬਿਆਂ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। 3 ਤੋਂ 4 ਦਿਨਾਂ ਤੋਂ ਲਗਾਤਾਰ ਭਾਰੀ ਮੀਂਹ ਆ ਜਿਹੜਾ ਉਹ ਪੈ ਰਿਹਾ, ਜਿਸ ਕਰਕੇ ਸੂਬਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਹੁਣ ਤੱਕ ਜੇ ਗੱਲ ਕੀਤੀ ਜਾਵੇ ਇਹਨਾਂ ਸੂਬਿਆਂ ਦੀ, ਤਾਂ ਇਹਨਾਂ ਸੂਬਿਆਂ ਦੇ ਵਿੱਚ 34 ਮੌਤਾਂ ਨੇ ਜਿਹੜੀਆਂ ਹੋ ਚੁੱਕੀਆਂ ਨੇ। ਕਈ ਸੂਬਿਆਂ ਦੇ ਵਿੱਚ ਜ਼ਮੀਨ ਖਿਸਕ ਰਹੀ ਹੈ, ਜਿਸ ਕਰਕੇ ਕਈ ਲੋਕ ਨੇ ਜਿਹੜੇ ਉਹ ਮਾਰੇ ਗਏ ਨੇ। ਕਈ ਸੂਬਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ, ਜਿੱਥੇ ਨਦੀਆਂ ਨੇ ਜਿਹੜੀਆਂ ਉਹ ਪੂਰੀ ਉਫਾਨ ਦੇ ਉੱਪਰ ਆਈਆਂ ਹੋਈਆਂ ਨੇ। ਤਾਂ ਅਸਮ ਦੇ ਵਿੱਚ 10 ਨਦੀਆਂ ਨੇ ਜਿਹੜੀਆਂ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਹੀਆਂ ਨੇ, ਜਿਨ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਤਾਂ ਉੱਤਰ ਪੂਰਬ ਦੇ ਕਈ ਸੂਬਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਇਹਨਾਂ ਸੂਬਿਆਂ ਦੇ ਵਿੱਚ 34 ਮੌਤਾਂ ਨੇ ਜਿਹੜੀਆਂ ਹੋ ਚੁੱਕੀਆਂ ਨੇ। ਜੇ ਅਸਾਮ ਦੀ ਗੱਲ ਕੀਤੀ ਜਾਵੇ ਤਾਂ ਅਸਾਮ ਦੇ ਵਿੱਚ 10 ਮੌਤਾਂ ਹੋ ਚੁੱਕੀਆਂ ਨੇ। ਅਰੁਣਾਚਲ ਪ੍ਰਦੇਸ਼ ਦੇ ਵਿੱਚ 9, ਮਿਜ਼ੋਰਮ ਦੇ ਵਿੱਚ 5 ਤੇ ਮੇਘਾਲਿਆ ਦੇ ਵਿੱਚ 6 ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ। IMD ਨੇ ਹਾਲੇ ਵੀ 5 ਜੂਨ ਤੱਕ ਮੀਂਹ ਪੈਣ ਦੀ ਭਵਿੱਖਬਾਣੀ ਜਿਹੜੀ ਉਹ ਕੀਤੀ ਹੋਈ ਹੈ। ਭਾਰਤੀ ਫੌਜ, ਹਵਾਈ ਸੈਨਾ ਤੇ ਅਸਾਮ ਰਾਈਫਲ ਦੇ ਜਵਾਨਾਂ ਨੂੰ ਹੜ੍ਹ, ਜ਼ਮੀਨ ਖਿਸਕਣ ਵਾਲੇ ਖੇਤਰਾਂ ਤੋਂ ਲੋਕਾਂ ਨੂੰ ਬਾਹਰ ਕੱਢਣ ਦੇ ਵਿੱਚ ਤਾਇਨਾਤ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਅਸਾਮ ਦੇ 19 ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੇ ਨਾਲ 3,64,000 ਲੋਕ ਨੇ ਜਿਹੜੇ ਉਹ ਪ੍ਰਭਾਵਿਤ ਹੋਏ ਨੇ। ਸੜਕ ਅਤੇ ਰੇਲ ਸੇਵਾਵਾਂ ਨੇ ਜਿਹੜੀਆਂ ਉਹ ਠੱਪ ਹੋ ਚੁੱਕੀਆਂ ਨੇ। ਬਾਜ਼ਾਰ ਨੇ ਜਿਹੜੇ ਉਹ ਬੰਦ ਪਏ ਨੇ, ਕਿਉਂਕਿ ਹੜ੍ਹ ਨੇ ਜਿਹੜੇ ਉਹ ਆਏ ਹੋਏ ਨੇ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਵੜ ਚੁੱਕਿਆ। ਜੇ ਮਨੀਪੁਰ ਦੀ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਨਾਲ 19,000 ਤੋਂ ਵੱਧ ਲੋਕ ਨੇ ਜਿਹੜੇ ਉਹ ਪ੍ਰਭਾਵਿਤ ਹੋਏ ਨੇ। ਭਾਰੀ ਮੀਂਹ ਕਾਰਨ 3365 ਘਰਾਂ ਨੂੰ ਨੁਕਸਾਨ ਪਹੁੰਚਿਆ। ਜੇ ਗੱਲ ਕੀਤੀ ਜਾਵੇ ਇਹਨਾਂ ਜ਼ਿਲ੍ਹਿਆਂ ਦੀ ਤਾਂ 1500 ਤੋਂ ਵੱਧ ਲੋਕਾਂ ਨੂੰ ਹੁਣ ਤੱਕ ਬਚਾਇਆ ਜਾ ਚੁੱਕਿਆ ਹੈ ਮਨੀਪੁਰ ਦੇ ਵਿੱਚ। ਤਾਂ ਜਿਹੜੇ ਲੋਕ ਫਸੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਜੇ ਅਸੀਂ ਸਿੱਕਮ ਦੀ ਗੱਲ ਕਰਦੇ ਹਾਂ, ਸਿੱਕਮ ਦੇ ਵਿੱਚ ਹਾਲੇ ਵੀ 1200 ਤੋਂ ਵੱਧ ਸੈਲਾਨੀ ਨੇ ਜਿਹੜੇ ਉਹ ਫਸੇ ਹੋਏ ਨੇ। ਉਹਨਾਂ ਸੈਲਾਨੀਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਆ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤੀਸਤਾ ਨਦੀ ਹੈ ਜਿਹੜੀ ਉਹ ਵੀ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਵਗ ਰਹੀ ਹੈ। ਇੱਕ ਹੋਰ ਤਸਵੀਰ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਪੁਲ ਬਣਿਆ ਹੋਇਆ ਲੱਕੜ ਦਾ, ਉਸ ਦੇ ਥੱਲੇ ਇੱਕ ਨਦੀ ਵਹਿ ਰਹੀ ਹੈ ਤੇ ਨਦੀ ਦੇ ਵਿੱਚ ਪਾਣੀ ਆ ਜਿਹੜਾ ਉਹ ਗੋਲੀ ਦੀ ਰਫ਼ਤਾਰ ਵਾਂਗ ਵਗ ਰਿਹਾ ਹੈ, ਜਿੱਥੋਂ ਇੱਕ ਜਿਹੜਾ ਸੈਲਾਨੀ ਕਹਿ ਸਕਦੇ ਹਾਂ ਕਿ ਜਿਹੜਾ ਆਪਣੀ ਜਾਨ ਦੇ ਉੱਪਰ ਖੇਲ ਕੇ ਉਸ ਨਦੀ ਨੂੰ ਪਾਰ ਕਰ ਰਿਹਾ। ਤਾਂ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਬਾਹੀ ਹੀ ਤਬਾਹੀ ਹੈ ਜਿਹੜੀ ਉਹ ਮਚੀ ਹੋਈ ਹੈ। ਇਹਨਾਂ ਉੱਤਰ ਪੂਰਬੀ ਸੂਬਿਆਂ ਦੇ ਵਿੱਚ ਹੁਣ ਤੱਕ 34 ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ। ਹਲੇ ਵੀ IMD ਨੇ 5 ਜੂਨ ਤੱਕ ਮੀਂਹ ਪੈਣ ਦੀ ਭਵਿੱਖਬਾਣੀ ਹੈ ਜਿਹੜੀ ਉਹ ਕੀਤੀ ਹੋਈ ਹੈ। ਭਾਰਤੀ ਫੌਜ, ਹਵਾਈ ਸੈਨਾ ਅਤੇ ਅਸਾਮ ਰਾਈਫਲਸ ਦੇ ਜਵਾਨਾਂ ਨੂੰ ਹੜ੍ਹ ਤੇ ਜ਼ਮੀਨ ਖਿਸਕਣ ਵਾਲੇ ਖੇਤਰਾਂ ਚੋਂ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਤਾਇਨਾਤ ਆ ਜਿਹੜਾ ਉਹ ਕੀਤਾ ਹੋਇਆ। ਤਾਂ ਤਬਾਹੀ ਦਾ ਖੌਫਨਾਕ ਮੰਜ਼ਰ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ, ਜਿੱਥੇ ਸਿੱਕਮ ਦੇ ਵਿੱਚ, ਅਰੁਣਾਚਲ ਪ੍ਰਦੇਸ਼ ਦੇ ਵਿੱਚ, ਮਿਜ਼ੋਰਮ ਦੇ ਵਿੱਚ, ਮੇਘਾਲਿਆ ਦੇ ਵਿੱਚ ਪੂਰੀ ਤਬਾਹੀ ਹੈ ਜਿਹੜੀ ਉਹ ਮਚੀ ਹੋਈ ਹੈ। ਸ਼ਹਿਰ ਦੇ ਸ਼ਹਿਰ ਨੇ ਜਿਹੜੇ ਉਹ ਡੁੱਬ ਰਹੇ ਨੇ, ਸੈਂਕੜੇ ਲੋਕ ਨੇ ਜਿਹੜੇ ਉਹ ਪ੍ਰਭਾਵਿਤ ਹੋਏ ਨੇ, ਹਜ਼ਾਰਾਂ ਲੋਕ, ਸੈਂਕੜੇ ਘਰਾਂ ਨੂੰ ਨੁਕਸਾਨ ਹੈ ਜਿਹੜਾ ਉਹ ਪਹੁੰਚਿਆ, ਲੋਕ ਨੇ ਜਿਹੜੇ ਉਹ ਬੇਘਰ ਹੋਏ ਨੇ, ਬਾਜ਼ਾਰ ਨੇ ਜਿਹੜੇ ਉਹ ਬੰਦ ਹੋ ਚੁੱਕੇ ਨੇ, ਸਕੂਲ ਨੇ ਜਿਹੜੇ ਉਹਨਾਂ ਨੂੰ ਵੀ ਬੰਦ ਕਰ ਦਿੱਤਾ ਗਿਆ। ਹਾਲਾਂਕਿ ਹੁਣ ਵੀ 5 ਦਿਨਾਂ ਤੱਕ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਅੱਗੇ ਜਤਾਈ ਹੋਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਬਾਹੀ ਦਾ ਖੌਫਨਾਕ ਮੰਜ਼ਰ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ, ਜਿੱਥੇ ਚਾਰੇ ਪਾਸੇ ਪਾਣੀ ਹੀ ਪਾਣੀ ਆ ਜਿਹੜਾ ਹੋਇਆ ਵੈ, ਜਿੱਥੇ ਕਈ ਸੂਬਿਆਂ ਦੇ ਵਿੱਚ ਤਾਂ ਜ਼ਮੀਨ ਆ ਜਿਹੜੀ ਉਹ ਵੀ ਖਿਸਕ ਰਹੀ ਹੈ ਤੇ ਇਸ ਜ਼ਮੀਨ ਖਿਸਕਣ ਦੇ ਨਾਲ ਕਈ ਲੋਕਾਂ ਦੀ ਹੁਣ ਤੱਕ ਮੌਤ ਆ ਜਿਹੜੀ ਉਹ ਹੋ ਚੁੱਕੀ ਹੈ। ਤਾਂ ਇੱਕ ਜਗ੍ਹਾ ਤੇ ਜ਼ਮੀਨ ਖਿਸਕੀ ਜਿੱਥੇ ਇੱਕ ਕਾਰ ਡਿੱਗੀ, ਜਿੱਥੇ ਦੋ ਪਰਿਵਾਰਾਂ ਦੇ 7 ਮੈਂਬਰ ਨੇ ਜਿਹੜੇ ਉਹ ਮਾਰੇ ਜਾਂਦੇ ਨੇ। ਤਾਂ ਤਬਾਹੀ ਦਾ ਖੌਫਨਾਕ ਮੰਜ਼ਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਇੱਕ ਤਸਵੀਰ ਬੜੀ ਹੈਰਾਨ ਕਰਨ ਵਾਲੀ ਹੈ ਜਿਹੜੀ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਇੱਕ ਨਦੀ ਵਗ ਰਹੀ ਹੈ ਤੇ ਉਸ ਨਦੀ ਦੇ ਉੱਪਰ ਇੱਕ ਲੱਕੜ ਦਾ ਪੁਲ ਬਣਿਆ ਹੋਇਆ, ਉਸ ਦੇ ਉੱਤੋਂ ਇੱਕ ਸੈਲਾਨੀ ਹੈ ਜਿਹੜਾ ਉਹ ਆਪਣੀ ਜਾਨ ਦੇ ਉੱਪਰ ਖੇਡ ਕੇ ਜਿਹੜੀ ਉਹ ਨਦੀ ਹੈ ਉਸ ਨੂੰ ਪਾਰ ਕਰ ਰਿਹਾ। ਹਾਲਾਂਕਿ ਪਾਣੀ ਇੰਨਾ ਜ਼ਿਆਦਾ ਤੇਜ਼ ਹੈ, ਕੁਝ ਵੀ ਹੋ ਸਕਦਾ ਸੀ, ਪਰ ਉਹ ਸੈਲਾਨੀ ਹੈ ਜਿਹੜਾ ਉਸ ਨੂੰ ਜਦੋਂ ਕੋਈ ਰਾਹ ਨਹੀਂ ਦਿਖਦਾ ਤਾਂ ਉਸ ਲੱਕੜ ਦੇ ਪੁਲ ਦੇ ਜ਼ਰੀਏ ਉਸ ਨਦੀ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਤਸਵੀਰਾਂ ਬੇਹੱਦ ਖੌਫਨਾਕ ਇਹ ਤਸਵੀਰਾਂ ਨੇ। ਭਾਰੀ ਮੀਂਹ ਦੇ ਕਾਰਨ ਇਹ ਤਬਾਹੀ ਹੈ ਜਿਹੜੀ ਉਹ ਮਚੀ ਹੋਈ ਹੈ। ਪਿਛਲੇ 4 ਤੋਂ 5 ਦਿਨਾਂ ਤੋਂ ਲਗਾਤਾਰ ਇਹ ਭਾਰੀ ਮੀਂਹ ਹੈ ਜਿਹੜਾ ਇਹਨਾਂ ਸੂਬਿਆਂ ਦੇ ਵਿੱਚ ਪੈ ਰਿਹਾ ਹੈ। ਸਿੱਕਮ ਦੇ ਵਿੱਚ 1200 ਤੋਂ ਵੱਧ ਸੈਲਾਨੀ ਹਲੇ ਵੀ ਫਸੇ ਹੋਏ ਨੇ।